ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੇਰੇ ਨਾਲ ਮੌਜੂਦ ਨੇ ਪੰਜਾਬ ਦੇ ਮੰਨੇ ਪ੍ਰਮੰਨੇ ਸਟੂਡੈਂਟ visa ਐਡਵਾਈਜ਼ਰ ਤੀਰਥ ਸਿੰਘ ਪਿਨੈਕਲ, ਜਿਹੜੇ ਕਿ Pinnacle Education and Immigration Consulting Private Limited ਨੂੰ ਰਿਪਰੈਜ਼ੈਂਟ ਕਰਦੇ ਨੇ। ਤੀਰਥ ਜੀ ਨੇ ਪਿਛਲੇ ਲੰਮੇ ਸਮੇਂ ਤੋਂ ਸਾਡੇ ਵਿਦਿਆਰਥੀਆਂ ਨੂੰ ਬਹੁਤ ਖਾਸ ਤਰ੍ਹਾਂ ਦੀਆਂ ਜਾਣਕਾਰੀਆਂ ਉਹਨਾਂ ਨਾਲ ਸਾਂਝੀਆਂ ਕੀਤੀਆਂ ਨੇ ਔਰ ਹੁਣੇ-ਹੁਣੇ ਉਹਨਾਂ ਨੇ ਇਹ ਵੀ ਖੁਲਾਸੇ ਕੀਤੇ ਸੀ ਕਿ ਕਿਵੇਂ ਜਿਹੜੇ ਬੱਚੇ ਉੱਥੇ ਪੜ੍ਹ ਰਹੇ ਨੇ, ਉਹਨਾਂ ਦੇ ਭੈਣ ਭਰਾ, ਮਾਪੇ, ਰਿਸ਼ਤੇਦਾਰ, ਚਾਚੇ ਤਾਏ ਉੱਥੇ ਜਾ ਸਕਦੇ ਨੇ ਟੂਰਿਸਟ visa ਤੇ। ਔਰ ਬਹੁਤ ਭਰਵਾਂ ਹੁੰਗਾਰਾ ਤੀਰਥ ਜੀ ਦੇ ਵੀਡੀਓ ਨੂੰ ਮਿਲਦਾ ਹੈ, ਕਿਉਂਕਿ ਗੱਲ ਤੀਰਥ ਜੀ ਬਹੁਤ ਖੋਜਬੀਨ ਤੋਂ ਬਾਅਦ ਕਰਦੇ ਨੇ। ਹੁਣ ਅੱਜ ਫੇਰ ਇੱਕ ਬੜਾ ਅਹਿਮ ਵਿਸ਼ਾ ਹੈ। ਬਹੁਤ ਸਾਰੇ ਵਲੌਗਰ ਮੁੰਡੇ ਨੇ Canada ਦੇ ਵਿੱਚ ਜਿਨ੍ਹਾਂ ਨੇ ਲਗਾਤਾਰ ਕਈ ਤਰ੍ਹਾਂ ਦੇ ਵੀਡੀਓ ਬਣਾਏ ਔਰ ਉਹਨਾਂ ਦੇ ਵਿੱਚੋਂ ਕਈ ਨੌਜਵਾਨਾਂ ਨੇ ਜਿਹੜੇ ਵੀਡੀਓ ਬਣਾਏ ਉਹ ਨਾ ਪੱਖੀ ਵੀ ਸੀ। ਹੁਣ ਸਵਾਲ ਬਹੁਤ ਵੱਡਾ ਹੈ ਕਿ ਕੀ ਹੁਣ Canada 'ਚ ਕੰਮ ਬੰਦ ਹੈ, ਕੰਮ ਮਿਲਣਾ ਹੀ ਨਹੀਂ, ਕੀ ਲੋਕ Canada ਜਾਣ ਹੀ ਨਾ? ਸਵਾਲ ਇੱਥੇ ਖਤਮ ਹੁੰਦਾ ਜਦੋਂ Canada ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਵੀਜ਼ੇ ਦੇਣੇ ਨੇ। ਹੁਣ ਕਿਹੜੇ ਵਿਦਿਆਰਥੀ ਕਿਹੜੀਆਂ ਗੱਲਾਂ ਦਾ ਧਿਆਨ ਰੱਖ ਕੇ Canada ਬਾਰੇ ਆਪਣੀ ਜ਼ਿੰਦਗੀ ਦਾ ਫੈਸਲਾ ਕਰਨ, ਉਹ ਗੱਲਾਂ ਤੀਰਥ ਜੀ ਤੋਂ ਅੱਜ ਪੁੱਛਣੀਆਂ ਨੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ।
Thank you sir. The programme ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਤੀਰਥ ਜੀ, ਹੁਣ Canada ਮਤਲਬ ਸਮਝ ਲਈ ਆਪਾਂ, ਬੰਦ ਹੈ, ਖਤਮ ਕੰਮ?
ਤੇ ਬਿਲਕੁਲ ਸਰ, ਇਹ ਜਿਹੜਾ ਇਹ ਵਿਸ਼ਾ ਬਹੁਤ ਇੰਪੋਰਟੈਂਟ ਹੈ ਤੇ ਸਰ ਤੁਹਾਨੂੰ ਯਾਦ ਹੋਊਗਾ ਅੱਜ ਤੋਂ ਆਪਾਂ ਦੋ ਸਾਲ ਪਹਿਲਾਂ ਵੀ ਇਹ ਟੌਪਿਕ ਤੇ ਆਪਾਂ ਉਦੋਂ ਵੀ ਵੀਡੀਓਜ਼ ਕਹੀ ਜਦੋਂ ਸਭ ਇਹ ਏਜੰਟਾਂ ਨੇ ਸ਼ੁਰੂ ਕਰਤਾ ਸੀਗਾ Canada ਬੰਦ, ਕੁਛ ਨਹੀਂ ਰੱਖਿਆ। ਤੇ ਹੁਣ ਆ ਪਿੱਛੇ ਦੇ YouTube vloggers ਤੋਂ ਜਿਹੜੀਆਂ ਕਿ ਜ਼ਿਆਦਾਤਰ ਜਿਹੜੀਆਂ ਵੀਡੀਓਜ਼ ਆ ਰਹੀਆਂ ਕਿ Canada 'ਚ ਕੰਮ ਨਹੀਂ ਮਿਲ ਰਿਹਾ, ਬਹੁਤ ਇੱਥੇ ਰੌਲਾ ਵਾ। ਤੇ ਮੈਨੂੰ ਲੱਗਦਾ ਕਿ ਇਸ ਵੀਡੀਓ ਥੱਲੇ ਸਾਨੂੰ ਕਮੈਂਟ ਵੀ ਬਹੁਤ ਸਾਰੇ ਜਿਹੜੇ ਕਿ ਆਣਗੇ ਜਿਹਦੇ ਕਹਿਣਗੇ ਸ਼ਾਇਦ ਇਹਨਾਂ ਦਾ ਕੰਮ ਡਾਊਨ ਹੋ ਰਿਹਾ, ਬੱਚੇ ਨਹੀਂ ਜਾ ਰਹੇ ਤਾਂ ਕਰਕੇ ਕਹਿ ਰਿਹਾ। ਤੇ ਬੜਾ ਮੈਂ ਕਹੂੰਗਾ ਕੋਈ ਵੀ ਫੈਸਲਾ ਲੈਣਾ ਤਾਂ ਕਹੂੰਗਾ ਇਸ ਵੀਡੀਓ ਨੂੰ ਦਬਾ ਕੇ ਸ਼ੇਅਰ ਕਰਿਓ, ਕੱਲੀ ਕੱਲੀ ਗੱਲ ਜਿਹੜੀ ਕੀ ਆ ਜ਼ਰੂਰ ਸੁਣਿਓ ਧਿਆਨ ਦੇ ਨਾਲ। ਤੇ ਹਾਂ, ਤੁਹਾਡਾ ਸੁਜੈਸ਼ਨ ਜੇ ਕੋਈ ਦੋਗੇ ਉਹ ਵੀ ਸਿਰ ਮੱਥੇ ਤੇ ਆ, ਬਟ ਇਸ ਵੀਡੀਓ 'ਚੋਂ ਗੱਲ ਉਹ ਤੁਹਾਡੇ ਨਾਲ ਸਾਂਝੀ ਕਰਨੀ ਆ ਜੋ ਅਸੀਂ ਮੈਂ ਆਪਣੀ ਪਰਸਨਲ ਜ਼ਿੰਦਗੀ ਦੇ ਸਫ਼ਰ ਤੋਂ ਸਿੱਖੀ ਆ, ਜੋ ਜ਼ਿੰਦਗੀ 'ਚ ਤਜਰਬਾ ਹੈਗਾ ਵਾ। ਤੋਂ ਪਹਿਲੀ ਗੱਲ ਤਾਂ ਜਿਹੜਾ ਸਰ ਦਾ ਸਵਾਲ ਹੈਗਾ, ਇਸ ਵੇਲੇ ਈਵਨ ਕਿ ਪੇਰੈਂਟਸ ਸਭ ਤੋਂ ਜ਼ਿਆਦਾ ਪਰੇਸ਼ਾਨੀ ਹੈ ਕਿ Canada 'ਚ ਕੰਮ ਨਹੀਂ ਮਿਲ ਰਿਹਾ। ਜਿਹੜੇ ਬੱਚੇ ਉੱਥੇ ਪਹੁੰਚੇ ਹੋਏ ਆ ਉਹ ਵੀ ਕਹਿ ਰਹੇ ਜੀ ਅਸੀਂ ਵਿਹਲੇ ਬੈਠੇ ਆ, ਕੰਮ ਨਹੀਂ ਮਿਲ ਰਿਹਾ। ਪਰ ਇੱਕ ਚੀਜ਼ ਬੜਾ ਖਿਆਲ ਯਾਦ ਰੱਖਣੀ ਹੈ, ਜਿੰਨੀਆਂ YouTube ਤੇ ਵਲੌਗਰਸ ਨੇ ਵੀਡੀਓ ਬਣਾਈਆਂ ਸੀ ਨਾ ਠੋਕ ਕੇ, ਉਹ ਸਾਰੇ YouTube ਦੇ ਵਲੌਗਰਸ ਬਹੁਤ ਸਾਰੇ ਜ਼ਿਆਦਾ ਕਿ ਜ਼ਿਆਦਾ ਬਿਜ਼ੀ ਆ, ਚਾਹੇ ਇੰਸਟਾ ਤੇ ਮੈਂ ਕਹਿ ਲਵਾਂ ਜਾਂ YouTube ਤੇ ਕਹਿ ਲਾਂ, Facebook ਤੇ ਕਹਿ ਲਾਂ, ਕਿਉਂਕਿ ਉਹ ਹੁਣ ਵਲੌਗਿੰਗ ਛੱਡ ਕੇ ਉਹ ਇਨਫਲੂਐਂਸਰ ਬਣ ਗਿਆ, ਉਹਨਾਂ ਕੋਲ ਤਾਂ ਚੰਗੇ ਜਿਹੜੇ ਕਿ ਪੈਸੇ ਆ ਰਹੇ ਆ। ਹਮੇਸ਼ਾ ਜ਼ਿੰਦਗੀ 'ਚ ਇੱਕ ਚੀਜ਼ ਯਾਦ ਰੱਖਣੀ ਆ, ਨੈਗੇਟਿਵਿਟੀ ਜ਼ਿਆਦਾ ਸਪਰੈਡ ਹੁੰਦੀ ਆ। ਅੱਜ ਅਸੀਂ ਦੋਨੋਂ ਜਾਣੇ ਕੋਈ ਗੱਲ ਕਰਦੇ ਆ ਨਾ, ਕੋਈ ਸਕੇ ਭਰਾਵਾਂ ਦੀ ਗੱਲ ਕਰੀਏ, ਕਿੰਨਾ ਪਿਆਰ ਆ, ਕਿਸੇ ਨੇ ਨਹੀਂ ਦੇਖਣੀ। ਅੱਜ ਗੱਲ ਕਰਦੀ ਹੈ ਜੀ ਕਿੰਨਾ ਇਹਨਾਂ 'ਚ ਫਸਾਦ ਆ, ਇੱਕ ਭਰਾ ਨੇ ਆਹ ਕੀਤਾ, ਦੇਖਿਓ ਕਿੱਦਾਂ ਐਨ ਵੱਡੇ ਲੈਵਲ ਤੇ ਵਾਇਰਲ ਹੁੰਦੀ। ਸੋ Canada 'ਚ ਜਿਹੜਾ ਕੰਮ ਨਹੀਂ ਹੈਗਾ, ਸੱਚ ਉਹਦੇ ਤੇ ਆਪਾਂ ਸੱਚਾਈ ਬਾਰੇ ਗੱਲ ਕਰਾਂਗੇ। ਪਹਿਲੀ ਗੱਲ ਤਾਂ ਬੜਾ ਮੈਂ ਸਪੈਸ਼ਲੀ ਪੇਰੈਂਟਸ ਨੂੰ ਕਹੂੰਗਾ, ਸਾਰੇ ਭੈਣ ਭਰਾਵਾਂ ਨੂੰ ਕਹੂੰਗਾ, ਇੱਕ ਚੀਜ਼ ਯਾਦ ਰੱਖੋ, ਆਪਾਂ ਆਪਣਾ ਬੱਚਾ ਪੜ੍ਹਾਈ ਲਈ ਭੇਜ ਰਹੇ ਤੇ ਇਹ ਵੀ ਚੀਜ਼ ਸੱਚਾਈ ਹੈ ਕਿ ਯੈਸ, ਔਖੇ ਹੋ ਕੇ ਭੇਜ ਰਹੇ ਆ, ਅਗਲੇ ਸਾਲਾਂ ਦੀਆਂ ਫੀਸਾਂ ਕਿੱਦਾਂ ਕੱਢੂਗਾ, ਕੰਮ ਤਾਂ ਬੜਾ ਔਖਾ ਮਿਲ ਰਿਹਾ। ਦੂਜੀ ਚੀਜ਼ ਕਹਿਣਾ, ਯੈਸ, Canada ਅੱਜ ਵੀ ਬਹੁਤ ਬਿਹਤਰ ਆ, ਕੱਲ ਵੀ ਜਿਹੜਾ ਕਿ ਬਹੁਤ ਬਿਹਤਰ ਹੋਊਗਾ ਤੇ ਪਿੱਛੇ ਜਿਹੜਾ ਬੀਤਿਆ ਹੋਇਆ ਅੱਜ ਬਹੁਤ ਵਧੀਆ ਸੀਗਾ। ਪੰਜਾਹ ਸਾਲ ਪਹਿਲਾਂ ਵੀ ਜਿਹੜਾ ਕੋਈ Canada 'ਚ ਬੰਦਾ ਗਿਆ ਨਾ, ਜੇ ਤੁਸੀਂ ਅੱਜ ਉਹਨੂੰ ਤੁਹਾਨੂੰ ਲਿੰਕ 'ਚ ਹੈਗਾ ਪੁੱਛ ਕੇ ਦੇਖੋ, ਕਿਤੇ ਉਹਨੇ ਸਟਰਗਲ ਨਹੀਂ ਕੀਤੀ, ਕਿਤੇ ਉਹ ਬੇਸਮੈਂਟਾਂ ਦੇ ਵਿੱਚ ਨਹੀਂ ਰਹੇ, ਕਿਤੇ ਉਹਨਾਂ ਨੇ ਦੋ ਦੋ ਤਿੰਨ ਤਿੰਨ ਸਾਲ ਜਿਹੜੇ ਕੀ ਹੈ ਸਟਰਗਲ ਨਹੀਂ ਕੀਤੀ। ਸਾਰਿਆਂ ਨੂੰ ਹੀ ਕਰਨੀ ਪੈਂਦੀ ਆ। ਹਰ ਕਾਮਯਾਬ ਬੰਦਾ ਜਿਹੜਾ ਵੀ ਇਸ ਦੁਨੀਆ ਤੇ ਹੈਗਾ, ਉਹਦੀ ਕੋਈ ਸਟੋਰੀ ਆ, ਉਹਦੇ ਕੋਲ ਬੜੇ ਤਰੀਕੇ ਨੂੰ ਤੱਥ ਹੈਗੇ ਆ ਦੱਸਣ ਨੂੰ। ਆ ਪਿੱਛੇ ਦੇ ਕਿ ਸਾਡੇ ਵੀ ਨੋਨ ਆਏ ਸੀਗੇ ਬੰਦੇ ਤੇ ਸਟੂਡੈਂਟ visa ਲਵਾਉਣ ਕਿ ਹਾਂ ਵੀ ਸਾਡੇ ਕੋਲ ਹੋਰ ਨਵੀਂ ਰੈਫਰੈਂਸ ਲੈ ਕੇ, ਉਹਨਾਂ ਨੇ ਵੀ ਦੱਸਿਆ ਕਿ ਜਦੋਂ ਪਚਾਨਵੇਂ ਚ ਗਏ ਸੀ ਨਾ, ਉਸ ਵੇਲੇ ਸਗੋਂ ਜ਼ਿਆਦਾ ਔਖਾ ਸੀਗਾ, ਹੁਣ ਤਾਂ ਸੌਖਾ ਹੀ ਬੜਾ ਕਹਿੰਦੇ Canada ਸੈੱਟ ਹੋਣਾ। ਬਟ ਅੱਜ ਮੈਂ ਇੱਕ ਹੋਰ ਗੱਲ ਕਹਿਣੀ ਚਾਹੂੰਗਾ, ਬੜਾ ਦਿਲ ਦੁਖਦਾ ਜਦੋਂ ਪੇਰੈਂਟਸ, ਕਿਉਂਕਿ ਪੇਰੈਂਟਸ ਮੈਂ ਤਾਂ ਕਹੂੰਗਾ ਅੱਜ ਕੱਲ੍ਹ ਉਹ ਵੀ ਬੱਚੇ ਨਹੀਂ ਰਹਿ ਗਏ ਜੋ ਅੱਜ ਤੋਂ ਮੈਂ ਕਹੂੰਗਾ ਪੰਦਰਾਂ ਵੀਹ ਸਾਲ ਪਹਿਲਾਂ ਸੀ। ਪੇਰੈਂਟਸ ਦਾ ਪੂਰਾ ਰੋਬ ਹੁੰਦਾ ਸੀ, ਸਪੈਸ਼ਲੀ ਹੁਣ ਜਦੋਂ ਬੱਚਾ ਉੱਥੇ ਚਲਾ ਗਿਆ, ਪੇਰੈਂਟਸ ਉਹ ਵੀ ਬੱਚੇ ਦੀ ਉੱਥੇ ਮੰਨਣੀ ਪੈਂਦੀ ਆ। ਸੋ ਪੇਰੈਂਟਸ ਨੂੰ ਮੈਂ ਕਹੂੰਗਾ ਆਪਾਂ ਬੱਚਿਆਂ ਨੂੰ ਪਿਆਰ ਨਾਲ ਸਮਝਾਉਣਾ ਵਾ। ਸੋ ਅੱਜ ਉਹ ਗੱਲਾਂ ਕਹਿਣੀਆਂ ਸ਼ਾਇਦ ਹੋ ਸਕਦਾ ਤੁਹਾਡੇ ਬੱਚੇ ਦੇ ਕੰਮ ਆ ਜਾਣ, ਜਿਹੜਾ ਕਿ ਕੰਮ ਨਹੀਂ ਹੈਗਾ। ਬੜਾ ਦਿਲ ਦੁਖਦਾ, ਕਈ ਪੇਰੈਂਟਸ ਆਉਂਦੇ ਆ, ਬਹੁਤ ਕਹਿੰਦੇ ਕਿ ਸਰ ਮਜ਼ਾ ਆ ਗਿਆ, ਇੰਨਾ ਕੰਮ ਆ, ਬੱਚਾ ਇੰਨਾ ਕੰਮ ਕਰ ਰਿਹਾ, ਬੱਚਾ ਇੰਨਾ ਪੜ੍ਹ ਰਿਹਾ, ਵਧੀਆ ਪੜ੍ਹ ਰਿਹਾ, ਇੰਨੀ ਸਕਾਲਰਸ਼ਿਪ ਲੈ ਰਿਹਾ। ਕਈ ਵਾਰੀ ਪੇਰੈਂਟਸ ਬੜੇ ਨਿਰਾਸ਼ ਵੀ ਹੁੰਦੇ ਆ, ਸਰ ਹਜੇ ਤੱਕ ਕੰਮ ਨਹੀਂ ਮਿਲ ਰਿਹਾ, ਰੈਂਟ ਨਹੀਂ ਨਿਕਲ ਰਿਹਾ। ਦੋ ਇੱਕੋ ਹੀ ਕੰਟਰੀ ਆ ਤੇ ਦੋ ਪੇਰੈਂਟਸ ਜਿਹੜੇ ਕਿ ਆਉਂਦੇ ਆ, ਉਹ ਇਦਾਂ ਵੱਖਰੀ ਵੱਖਰੀ ਸਟੇਟਮੈਂਟ ਕਿਉਂ ਹੈਗੀ ਆ? ਸੋ ਅੱਜ ਦੱਸਣਾ ਚਾਹੂੰਗਾ ਬੇਟਾ, ਕੰਮ ਹੈਗਾ ਨਹੀਂ ਹੈਗਾ, ਸਭ ਤੋਂ ਪਹਿਲੀ ਗੱਲ ਤਾਂ ਹਮੇਸ਼ਾ ਜ਼ਿੰਦਗੀ 'ਚ ਨਾ ਉਂਗਲ ਆਪਣੇ ਵੱਲ ਨੂੰ ਰੱਖਣੀ ਚਾਹੀਦੀ ਹੈ। ਜਦ ਤੱਕ ਆਪਾਂ ਸਾਹਮਣੇ ਵੱਲ ਨੂੰ ਉਂਗਲ ਰੱਖਾਂਗੇ ਨਾ, ਕੋਈ ਵੀ ਹੱਲ ਨਹੀਂ ਨਿਕਲੂਗਾ। ਅੱਜ ਇੱਕ ਉਹ ਤੁਹਾਨੂੰ ਟਿਪ ਦੇਣਾ ਜੋ ਮੇਰੇ ਉਸਤਾਦ ਨੇ ਉਹ ਮੈਨੂੰ ਦਿੱਤਾ ਸੀ ਜਦੋਂ ਮੈਂ ਆਪਣੀ ਜ਼ਿੰਦਗੀ ਦਾ ਸਫ਼ਰ ਸ਼ੁਰੂ ਕੀਤਾ ਸੀਗਾ। ਕੀ ਉਹ ਟਿਪ ਸੀਗਾ? ਜੇ ਤੈਨੂੰ ਜ਼ਿੰਦਗੀ 'ਚ ਮੈਂ ਕਦੀ ਕਿਸੇ ਜਦੋਂ ਵੀ ਅਸੀਂ ਕੰਮ ਸ਼ੁਰੂ ਕੀਤਾ, ਇੱਕ ਨਟ ਲੈਣ ਭੇਜਾਂ, ਕਦੇ ਵੀ ਕਿਸੇ ਇੱਕ ਦੁਕਾਨ ਤੇ ਭੇਜਾਂ, ਜੇ ਉਸ ਦੁਕਾਨ ਤੇ ਨਟ ਨਹੀਂ ਮਿਲਿਆ ਕੀ ਕਰੇਗਾ? ਅਗਲੀ ਦੁਕਾਨ ਤੇ ਚੱਲ ਜੀਂ। ਉਸ ਤੋਂ ਅਗਲੀ ਦੁਕਾਨ ਤੇ ਨਹੀਂ ਮਿਲਿਆ, ਉਸ ਤੋਂ ਅਗਲੀ ਦੁਕਾਨ ਤੇ ਚੱਲ ਜੀਂ। ਉਸ ਦੁਕਾਨ ਤੇ ਨਹੀਂ ਮਿਲਿਆ, ਅਗਲੇ ਸ਼ਹਿਰ ਚੱਲ ਜੀਂ। ਅਗਲੇ ਸ਼ਹਿਰ ਨਹੀਂ ਮਿਲਿਆ, ਅਗਲੇ ਦੇਸ਼ ਚੱਲ ਜੀਂ, ਪਰ ਮੇਰੇ ਕੋਲ ਨਾ ਉਦਣ ਲੈ ਕੇ ਆਈਂ ਜੇ ਕੋਈ ਹੋਰ ਬੰਦਾ ਉਹ ਨਟ ਮੇਰੇ ਤੋਂ ਨਾ ਲੈ ਕੇ ਆਵੇ, ਨਹੀਂ ਤਾਂ ਬਣਾ ਕੇ ਲੈ ਕੇ ਆਈਂ ਜੇ ਬਣ ਸਕਦਾ, ਨਾ ਉਸ ਦਿਨ ਕਰੀ ਹੋਰ ਬੰਦਾ ਨਾ ਕਰ ਸਕੇ। ਸੋ ਕਹਿ ਦੋ ਕਿ ਹਾਂ, ਉਹ ਸਮਾਂ ਸੀਗਾ, ਜੇ ਮੈਂ ਆਪਣੀ ਗੱਲ ਕਰਾਂ, ਉਸਤਾਦਾਂ ਦੀ ਸ਼ਰਮ ਡਰ ਹੁੰਦੀ ਸੀ, ਪਿਆ ਜਿੰਨਾ ਦਰਜਾ ਹੁੰਦਾ ਸੀ, ਡਰ ਹੁੰਦਾ ਸੀਗਾ ਕਿ ਯਾਰ ਨਾ ਨਹੀਂ ਹੋਣੀ ਚਾਹੀਦੀ। ਪਰ ਉਹ ਕੀ ਸੀਗਾ, ਇੱਕ ਦਲੇਰੀ ਸੀਗੀ ਕਿ ਹਾਂ ਵੀ ਜਿੱਦਾਂ ਵੀ ਕੰਮ ਸਿਰ ਤੇ ਪਿਆ, ਡਿੱਗਦੇ ਢਹਿੰਦੇ ਕਰਨਾ ਜ਼ਰੂਰ ਆ। ਜੇ ਟਿਪ ਦਊਂਗਾ ਜੇ ਉਹੀ ਆਪਣੇ ਬੱਚਿਆਂ ਨੂੰ ਸਮਝਾਓ, ਪਿਆਰ ਨਾਲ ਸਮਝਾਉਣਾ ਬੇਟਾ, ਰੋਬ ਨਹੀਂ ਮੈਂ ਤਾਂ ਪਾਊਂਗਾ ਭੈਣ ਭਰਾਵਾਂ ਨੂੰ, ਕਿਸੇ ਰੋਬ ਨਾਲ ਬੱਚੇ ਨਹੀਂ ਕਰ ਸਕਦੇ। ਪਹਿਲੀ ਗੱਲ ਤਾਂ ਬੱਚਿਆਂ ਨੂੰ ਕਹੂੰਗਾ ਕਿ ਸੰਗਤੀ ਉੱਥੇ ਜਾ ਕੇ ਜਿਹੜੀ ਕਿ ਬਹੁਤ ਜ਼ਿਆਦਾ ਵਧੀਆ ਚੂਜ਼ ਕਰਨੀ ਆ। ਜੇ ਕੋਈ ਬੱਚਾ ਉੱਥੇ ਕੰਮ ਨਹੀਂ ਹੈਗਾ, ਛੇ ਵਜੇ ਜੇ ਘਰੋਂ ਨਿਕਲਦਾ, ਸਵੇਰ ਤੋਂ ਨਿਕਲਿਆ ਹੈਗਾ, ਕੱਲੀ ਕੱਲੀ ਦੁਕਾਨ ਤੇ ਜਾ ਕੇ ਜੇ ਕੰਮ ਪੁੱਛਦਾ, ਇਹ ਤਾਂ ਹੋ ਹੀ ਨਹੀਂ ਸਕਦਾ ਕਿ ਕੰਮ ਨਾ ਮਿਲੇ। ਹਾਂ, ਔਖਾ ਜ਼ਰੂਰ ਆ, ਪਰ ਜੇ ਉਹੀ ਕਹੀਏ ਆਪਾਂ ਦਸ ਗਿਆਰਾਂ ਵਜੇ ਉੱਠ ਕੇ ਦੇਖਣ ਆ ਜੌਬ ਕਿਤੇ ਵਿਹਲੀ ਆ ਜਾਵਾਂਗੇ ਤੂੰ ਹਾਂ ਕਿ ਫਿਰ ਤਾਂ ਬਹੁਤ ਔਖਾ ਵਾ। ਇਹ ਗੱਲਾਂ ਥੋੜ੍ਹੀਆਂ ਜਿਹੀਆਂ ਸੱਚੀਆਂ ਜ਼ਰੂਰ ਆ, ਥੋੜ੍ਹਾ ਦੁੱਖ ਜ਼ਰੂਰ ਲੱਗ ਸਕਦਾ, ਪਰ ਮੈਂ ਹਮੇਸ਼ਾ ਕਹੂੰਗਾ ਕਿ ਇਹ ਬੱਚੇ ਆ, ਸੋ ਬੱਚਿਆਂ ਨਾਲ ਸਾਡਾ ਇੱਕ as a parents, as a ਵੱਡੇ ਭੈਣ ਭਰਾ ਫਰਜ਼ ਕੀ ਬਣਦਾ? ਉਹਨਾਂ ਨੂੰ ਰਾਹ ਦਿਖਾਉਣਾ, ਆਪਸ਼ਨ ਦੇਣੀ ਹੈਗੀ। ਜੇ ਉਹਨਾਂ ਕੋਲ ਸਟਾਰਟਿੰਗ ਫੇਜ਼ 'ਚ ਕੰਮ ਨਹੀਂ ਲੱਭ ਰਿਹਾ ਤਾਂ ਸਾਨੂੰ ਉਹਨਾਂ ਦੀ ਉਂਗਲ ਨਹੀਂ ਚੱਕਣੀ ਚਾਹੀਦੀ। ਮੈਂ ਤਾਂ ਕਹੂੰਗਾ, ਸਪੈਸ਼ਲੀ ਮੈਂ ਵਲੌਗਰਸ ਨੂੰ ਕਹੂੰਗਾ, ਮੋਟੀਵੇਟ ਕਰੋ। ਸਾਡੇ ਕੋਲ ਇਦਾਂ ਦੀਆਂ ਵੀਡੀਓਜ਼, ਮੇਰੇ ਕੋਲ ਤਾਂ ਅਕਸਰ ਇਦਾਂ ਦੀਆਂ ਵੀ ਆਉਂਦੀਆਂ ਵਾ, ਜਦੋਂ ਕਿ ਬੰਦਾ ਆਪਣੀ ਜਰਨੀ ਬਾਰੇ ਦੱਸਦਾ ਜੀ ਮੈਂ ਇੰਨੇ ਧੱਕੇ ਖਾਦੇ, ਮੈਂ ਇੰਨੀ ਸਟਰਗਲ ਕੀਤੀ, but now I am very well settled. ਇਦਾਂ ਦੀ ਵੀਡੀਓਜ਼ ਤੁਹਾਨੂੰ ਕਿਤੇ ਵੀ ਮਿਲੇ ਨਾ, ਦਬਾ ਕੇ ਸ਼ੇਅਰ ਕਰਿਆ ਕਰੋ। Canada ਅੱਜ ਜਿਹੜਾ ਬੀਤਿਆ ਹੋਇਆ ਕੱਲ੍ਹ 'ਚ ਵੀ ਵਧੀਆ ਸੀ, ਅੱਜ ਵੀ ਵਧੀਆ ਉੱਥੇ ਓਪਰਚੁਨਿਟੀਜ਼ ਆ ਤੇ ਆਉਣ ਵਾਲੇ ਸਮੇਂ 'ਚ ਉਹਦੀ ਹੋਰ ਵਧੀਆ ਹੋਣਗੀਆਂ। ਬਟ ਇੱਕੋ ਚੀਜ਼ ਦਾ ਖਿਆਲ ਰੱਖਣਾ ਵਾ, ਸਿਰਫ ਆਪਣੇ ਆਪ ਨੂੰ ਅਪਡੇਟ ਰੱਖਣਾ, ਹਿੰਮਤ ਨਹੀਂ ਛੱਡਣੀ। ਸੋ ਆਪਣੇ ਪੇਰ ਆਪਣੇ ਬੱਚਿਆਂ ਨੂੰ ਮੈਂ ਤਾਂ ਕਹੂੰਗਾ ਪਿਆਰ ਨਾਲ ਸਮਝਾਓ, ਬਸ ਉਹਨਾਂ ਵੇਖੋ ਕਿ ਮੋਟੀਵੇਟ ਰੱਖੋ। ਇੱਕੋ ਚੀਜ਼ ਕਹੋ ਕਿ ਛੇ ਵਜੇ ਨਿਕਲ ਕੇ ਤੱਕ ਲੈਣ ਕਿ ਹਾਂ ਵੀ ਜੌਬ ਲੈ ਕੇ ਆਉਣੀ, ਚਾਹੇ ਘੱਟ ਪੈਸੇ ਤੇ ਆਪਣੀ ਜੌਬ ਮਿਲ ਜੇ। ਸਟਾਰਟਿੰਗ 'ਚ ਇੱਕ ਵਾਰੀ ਫਸਣ ਦੀ ਜਿਹੜੀ ਕਿ ਦੇਰ ਹੁੰਦੀ ਆ, ਦੁਬਾਰਾ ਫਿਰ ਇੱਕ ਵਾਰੀ ਜਦੋਂ ਸਰਕਲ ਘੁੰਮਦਾ ਵਾ, ਆਪਣੇ ਜੋ ਤੁਹਾਡੇ ਦੇ ਵਿੱਚ ਕੋਈ ਨਾ ਕੋਈ ਕਾਰੀਗਰੀ ਜਾਂ ਸਕਿੱਲਸ ਆਉਂਦੇ ਆ, ਸੋ ਫਿਰ then never ending ਆ। ਸੋ ਲਾਈਫ ਦੇ ਵਿੱਚ ਜਿਹੜੀਆਂ ਕਿ ਚੀਜ਼ਾਂ ਬਹੁਤ ਤੁਹਾਨੂੰ ਮੌਕੇ ਦਿੰਦੀਆਂ ਵਾ। ਸੋ ਮੈਂ ਇੱਕ ਵਾਰੀ ਦੁਬਾਰਾ ਕਹੂੰਗਾ, Canada ਅੱਜ ਵੀ ਵਧੀਆ ਚੱਲ ਰਿਹਾ। ਇਸ ਸਮੇਂ ਤਾਂ ਨਹੀਂ ਕਹਿ ਰਿਹਾ ਕਿ ਹਾਂ ਵੀ ਸਾਡੇ ਕੋਲ study visa ਦੀ ਫਾਈਲਾਂ ਲੈ ਕੇ ਆਓ। ਇਹ ਮੈਂ ਉਹਨਾਂ ਬੱਚਿਆਂ ਲਈ ਸਪੈਸ਼ਲ ਕਹਿ ਰਿਹਾ ਜਿਹੜੇ ਆਲਰੇਡੀ ਜਾ ਚੁੱਕੇ ਆ, ਜਿਹੜੇ ਆਲਰੇਡੀ ਲੱਖਾਂ ਰੁਪਇਆ ਲੱਗ ਚੁੱਕਾ, ਆਲਰੇਡੀ ਘਬਰਾਏ ਹੋਏ ਆ, ਹੁਣ ਕੀ ਬਣੂਗਾ। ਡਰਨਾ ਨਹੀਂ ਹੈਗਾ, ਬਹੁਤ ਵਧੀਆ ਹੀ ਬਣੂਗਾ। ਸੋ ਉਸ ਵਾਹਿਗੁਰੂ ਤੇ ਯਕੀਨ ਰੱਖੋ, ਇਮਾਨਦਾਰੀ ਨਾਲ ਚੱਲਦੇ ਰਹੋ। ਸੋ ਹੁਣ ਵੀ ਜੇ ਕਿਸੇ ਨੇ Canada ਜਾਣਾ, ਉਹਨਾਂ ਨੂੰ ਵੀ ਮੈਂ ਦੱਸ ਦਵਾਂ। ਸੋ ਬਟ ਇੱਕੋ ਚੀਜ਼ ਦਾ ਸੋਚ ਕੇ ਚੱਲਣਾ ਕਿ ਮਿਹਨਤ ਕਰਨੀ ਹੀ ਪੈਣੀ ਆ। ਪਹਿਲੀਆਂ ਦੇ ਵਿੱਚ ਗੱਲ ਕੀ ਸੀਗਾ, ਸਟਰਗਲ ਸਾਰਿਆਂ ਨੂੰ ਕਰਨੀ ਪੈਂਦੀ ਸੀ, ਬਟ ਹਾਂ ਇੰਸਟਾਗ੍ਰਾਮ, ਫੇਸਬੁੱਕ, YouTube ਨਹੀਂ ਹੁੰਦਾ ਸੀ, ਇੰਨੀ ਛੇਤੀ ਵੀਡੀਓ ਬਣ ਕੇ ਬਾਹਰ ਨਹੀਂ ਆਉਂਦੀ ਸੀਗੀ। ਸੋ ਹਮੇਸ਼ਾ ਮੈਂ ਤਾਂ ਕਹਿੰਦਾ ਜਿਹੜਾ ਬੰਦਾ ਬਿਜ਼ੀ ਆ, ਉਹਦੇ ਕੋਲ time ਨਹੀਂ ਹੈਗਾ। ਜਿਹੜੇ ਬੱਚੇ ਉੱਥੇ ਕਿ ਮਾਪਿਆਂ ਕੋਲ ਫੋਨ ਕਰਨ ਦਾ ਸਮਾਂ ਨਹੀਂ, ਉਹ ਜਾਂਦੇ ਜਾਂਦੇ ਜੌਬ ਤੇ ਫੋਨ ਕਰਦੇ ਆ। ਹਾਂ, ਵੀਡੀਓ ਵਲੌਗਸ ਉਹੀ ਜ਼ਿਆਦਾ ਬਣ ਰਹੇ ਆ ਜਿਹੜੇ ਕੋਲ ਹਜੇ ਕੁਝ ਨਹੀਂ ਹੈ ਜਾਂ ਜਿਹਦੇ ਕੋਲ ਹਜੇ ਸਟਰਗਲਿੰਗ ਪੀਰੀਅਡ ਤੇ ਹੈਗਾ ਵਾ। ਸੋ ਜਿਹੜੇ ਵੀ ਬੱਚੇ ਉੱਥੇ ਸੈੱਟ ਹੋਏ ਆ, ਜੇ ਤੁਹਾਡੇ ਬੱਚੇ ਵੀ ਸੈੱਟ ਹੈਗੇ ਆ, ਸੋ ਜਰੂਰ ਆਪਣੇ ਬੱਚਿਆਂ ਨੂੰ ਕਹੋ ਕਿ ਆਪਣੇ ਜਿਹੜਾ ਕਿ ਐਕਸਪੀਰੀਅੰਸ ਵੀਡੀਓ ਨਾਲ ਰਿਕਾਰਡ ਕਰਕੇ ਭੇਜਣ, ਦੂਜੇ ਬੱਚੇ ਆਪਣੇ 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 ਸੋਸ਼ਲ ਮੀਡੀਆ ਤੇ ਪਾਣ ਕਿ ਜਿਹੜੇ ਹੋਰ ਸਾਰੇ ਬੱਚੇ ਨਵੇਂ ਗਏ, ਨਵੇਂ ਜਾਣਗੇ, ਉਹ ਤੁਹਾਡੀ ਵੀਡੀਓ ਤੇ ਮੋਟੀਵੇਟ ਹੋ ਕੇ ਜਿਹੜੇ ਕੀ ਆ ਜਰੂਰ ਸਿਰੇ ਲੱਗਣ। ਹੋਰ ਵੀ ਕੋਈ ਤੁਹਾਨੂੰ ਡਾਊਟ ਹੈਗਾ, ਜਰੂਰ ਸਾਡੀ ਟੀਮ ਦੇ ਨਾਲ ਕੰਟੈਕਟ ਕਰ ਸਕਦੇ ਹੋ, ਸਾਡੇ ਜਲੰਧਰ, ਅੰਮ੍ਰਿਤਸਰ, ਚੰਡੀਗੜ੍ਹ ਆਫਿਸ। ਤੇ ਮੈਂ ਤਾਂ ਇਹੀ ਉਮੀਦ ਕਰੂੰਗਾ ਜਿਹੜਾ ਵੀ ਬੱਚਾ ਉੱਥੇ ਗਿਆ ਜਾਂ ਜਿਹੜਾ ਵੀ ਬੱਚਾ ਉੱਥੇ ਜਾਵੇਗਾ ਤੇ ਜਰੂਰ ਜ਼ਿੰਦਗੀ ਦੇ ਵਿੱਚ ਆਪਣੇ ਤੇ ਆਪਣੇ ਮਾਪਿਆਂ ਦੇ ਸੁਪਨੇ ਇਮਾਨਦਾਰੀ ਨਾਲ ਜਰੂਰ ਪੂਰਾ ਕਰੇ।
ਤੀਰਥ ਜੀ, ਇੱਕ ਗੱਲ ਹੋਰ ਹੈ, ਜਿਹੜੇ ਹੁਣ ਬਹੁਤ ਸਾਰੇ ਮੁੰਡੇ ਵਲੌਗਰ ਹੈ, ਵੀਡੀਓ ਪਾ ਦਿੰਦੇ ਆ ਵੀ Canada 'ਚ ਕੰਮ ਨਹੀਂ, Canada 'ਚ ਕੰਮ ਨਹੀਂ। ਜਿਹੜੇ ਬੱਚੇ ਉੱਥੇ ਜਾ ਚੁੱਕੇ ਨੇ ਸਾਡੇ, ਉਹਨਾਂ ਦੇ ਮਾਪੇ ਵੀ ਇੱਥੇ ਬਹੁਤ ਜ਼ਿਆਦਾ ਚਿੰਤਿਤ ਹੁੰਦੇ ਨੇ। ਉਹਨਾਂ ਦੇ ਮਾਪੇ ਕੀ ਕਰਨ?
ਸਰ, ਉਹਨਾਂ ਦੇ ਮਾਪਿਆਂ ਨੂੰ ਤਾਂ ਮੈਂ ਸਿੰਪਲ ਜਿਹੀ ਇੱਕੋ ਗੱਲ ਕਹੂੰਗਾ, ਨੈਗੇਟਿਵਿਟੀ ਜਦੋਂ ਵੀ ਆਉਂਦੀ ਹੈ ਸਾਈਡ ਤੇ ਰੱਖ ਦਿਓ, ਸਮਝ ਲਓ ਸੁਣਿਆ ਹੀ ਨਹੀਂ। ਕੋਈ ਵੀ ਪੋਜ਼ਿਟਿਵਿਟੀ, ਕੋਈ ਤੁਹਾਨੂੰ ਕੋਈ ਲੱਗੇ ਕਿ ਵੀਡੀਓ 'ਚ ਦਮ ਆ, ਉਹ ਨਾਲ ਦੀ ਨਾਲ ਆਪਣੇ ਬੱਚੇ ਨੂੰ ਭੇਜ ਦਿਓ। ਜੇ ਬੱਚਾ ਤੁਹਾਨੂੰ ਗੱਲ ਵੀ ਕਰੇ ਜਾਂ ਕੁਝ ਵੀ ਕਰੇ, ਉਹਨੂੰ ਮੋਟੀਵੇਟ ਤੇ ਪੋਜ਼ਿਟਿਵਿਟੀ ਦੀ ਵੀਡੀਓ ਭੇਜੋ, ਆਪ ਪੋਜ਼ਿਟਿਵਿਟੀ ਨਾਲ ਗੱਲਾਂ ਕਰੋ। ਬਸ ਇੱਕੋ ਚੀਜ਼ ਯਾਦ ਰੱਖਣੀ ਆ ਕਿ ਜਿਹੜੀ ਜਿਹੜੀ ਜ਼ਿੰਦਗੀ ਦੇ ਵਿੱਚ ਤਰੱਕੀ ਆ ਨਾ, ਉਹ ਆਸਾਨੀ ਨਾਲ ਨਹੀਂ ਮਿਲਦੀ। ਸਰ, ਅੱਜ ਮੈਂ ਇੱਕ ਹੋਰ ਗੱਲ ਤੁਹਾਨੂੰ ਕਹਿਣੀ ਚਾਹੂੰਗਾ, ਜਦੋਂ ਮੇਰਾ ਲਾਈਫ ਦੇ ਵਿੱਚ ਸਟਰਗਲਿੰਗ time ਸੀ ਨਾ, ਹਰ ਕਿਸੇ ਦਾ ਹੁੰਦਾ, ਕਿਉਂਕਿ ਅਸੀਂ ਵੀ ਸਟੂਡੈਂਟ ਲਾਈਫ ਜਿਹੜੀ ਕਿ ਹੰਢਾਈ ਆ।
ਤੋ ਕਹਿੰਦੇ ਨਾ ਮੋਟੀਵੇਟ ਦੀਆਂ ਗੱਲਾਂ ਹੁੰਦੀਆਂ, ਕੋਈ ਸਮਾਂ ਆਉਂਦਾ ਕਿ ਜਦੋਂ ਤੁਸੀਂ ਕੋਈ ਕਈ ਵਾਰੀ ਇਦਾਂ ਦਾ ਪੋਜ਼ਿਟਿਵ ਸਮਾਂ ਆਉਂਦਾ, ਕੋਈ ਹਰ ਕੰਮ ਕਰੋ ਸਾਰਾ ਸਿਰੇ ਲੱਗਦਾ, ਪਰ ਕੋਈ ਇਦਾਂ ਦਾ ਵੀ ਸਮਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਂਦਾ ਵਾ ਕਿ ਜਦੋਂ ਤੁਸੀਂ ਕੋਈ ਵੀ ਕੰਮ ਕਰਦੇ ਨਾ, ਸਾਹਮਣੇ ਔਕੜਾਂ, ਘਾਟੇ ਤੇ ਘਾਟੇ, ਘਾਟੇ ਤੇ ਘਾਟੇ ਹੁੰਦੇ ਆ। ਸੋ ਇਹ ਜਿਹੜੀਆਂ ਮੈਂ ਗੱਲਾਂ ਹਰ ਲਾਈਵ ਸ਼ੋਅ 'ਚ ਕਰਦਾ ਨਾ, ਇਹ ਗੱਲਾਂ ਕਿਤੇ ਪੜ੍ਹੀਆਂ ਲਿਖੀਆਂ ਨੇ, ਚਲੋ ਪੜ੍ਹਨ ਦਾ ਮੈਨੂੰ ਸ਼ੌਂਕ ਹੈ, ਬਟ ਇਹ ਆਪਣੇ ਤੇ ਹੰਢਾਈਆਂ ਹੋਈਆਂ, ਆਪਣੇ ਤੇ ਜ਼ਿੰਦਗੀ ਦੇ ਤਜਰਬੇ ਕੀਤੇ ਸਾਰੇ।
ਤੁਸੀਂ ਤੁਸੀਂ ਤਾਂ ਆਪ ਯੂਕੇ ਪੜ੍ਹੇ ਹੋ।
ਬਿਲਕੁਲ ਸਰ, ਇਹ ਸਾਰੇ ਤਜਰਬੇ ਆਪ ਕੀਤੇ ਆ।
ਤੁਸੀਂ
ਸੋ ਜਦੋਂ ਮੇਰਾ ਨਾ ਇੱਕ ਟਾਈਮ ਸੀਗਾ ਕਿ ਜਦੋਂ ਮੈਨੂੰ ਹਰ ਚੀਜ਼ ਤੇ ਮੈਨੂੰ ਇਦਾਂ ਲੱਗ ਰਿਹਾ ਸੀ ਮੈਂ ਫਸ ਰਿਹਾ, ਮੈਂ ਫਸ ਰਿਹਾ, ਥੱਲੇ ਜਾ ਰਿਹਾ, ਬਟ ਮੈਂ ਇੱਕੋ ਹੀ ਚੀਜ਼ ਮੈਂ ਤਾਂ ਕਹੂੰਗਾ ਕਿ ਜਿਹੜੀ ਵਧੀਆ ਵਾਹਿਗੁਰੂ ਨੇ ਬਖਸ਼ੀ, ਹਾਰ ਨਹੀਂ ਕਦੀ ਮੰਨੀ, ਲੱਗਾ ਰਿਹਾ, ਲੱਗਾ ਰਿਹਾ। ਸਾਰਿਆਂ ਨੇ, ਰਿਸ਼ਤੇਦਾਰਾਂ ਨੇ ਵੀ ਕਿਹਾ ਕਿ ਨਹੀਂ ਹੋਏਗਾ, ਬਸ ਖਤਮ ਆ ਹੁਣ, ਖਤਮ ਆ। ਸੋ ਇੱਕ ਮੇਰੇ ਨਾ ਨੋਨ ਬੰਦੇ ਸੀਗੇ ਮੈਨੂੰ ਜਿਹੜੇ ਕਿ ਮਿਲੇ ਇਦਾਂ ਹੀ, ਉਹਨਾਂ ਨੇ ਮੈਨੂੰ ਕਿਹਾ ਕਿ ਮੁੰਡਾ ਤੇਰੇ 'ਚ ਟੈਲੈਂਟ ਬੜਾ ਵਾ, ਤੂੰ ਨਾ ਚਾਈਨੀਜ਼ ਬੈਂਬੂ ਟਰੀ ਹੈ। So Chinese bamboo tree sir ਉਹ ਹੁੰਦਾ ਜਿਹੜੇ ਕਿੰਨੇ ਸਾਲ ਜ਼ਮੀਨ ਚੋਂ ਹੀ ਨਹੀਂ ਜਿਹੜਾ ਕਿ ਬਾਹਰ ਨਿਕਲਦਾ, ਪਰ ਜਦੋਂ ਉਹ ਜ਼ਮੀਨ ਚੋਂ ਬਾਹਰ ਨਿਕਲਦਾ ਨਾ ਤੇ ਉਹ ਬਹੁਤ ਸਿਰੇ ਜਿਹੜਾ ਕੀ ਹੈ ਸਿਰਾ ਹੀ ਲਾਉਂਦਾ, ਕਹਿੰਦੇ ਵਾਧਾ ਵੀ ਦੀਂਹਦਾ ਵਾ, ਜਿਹਨੂੰ ਆਪਾਂ ਬਾਂਸ ਕਹਿ ਦਿੰਦੇ ਆ। ਸੋ ਮੈਂ ਇਹ ਨਹੀਂ ਕਹਿੰਦਾ ਆਪਣਾ ਬੜੱਪਣ ਕਰ ਰਿਹਾ, ਸੋ ਇਹ ਉਹ ਚੀਜ਼ਾਂ ਵਾ ਕਿ ਸਟਰਗਲ ਹਰ ਕਿਸੇ ਨੇ ਜ਼ਿੰਦਗੀ 'ਚ ਕੀਤੀ ਆ ਤੇ ਹਰ ਕਿਸੇ ਨੂੰ ਕਰਨੀ ਪੈਂਦੀ ਆ। ਸੋ ਉਹੀ ਦੇਖੋ ਨਾ, ਜੇ ਹਿੰਮਤ ਆਪਾਂ ਛੱਡ ਜਾਈਏ, ਯਾਰ ਕੁਝ ਹੁੰਦਾ ਨਹੀਂ, ਬੀ ਲਾਇਆ ਕੁਝ ਬਾਹਰ ਹੀ ਨਹੀਂ ਹੁੰਦਾ, ਉਹ ਕਿੰਨੇ ਕਿੰਨੇ ਸਾਲ ਚਾਈਨੀਜ਼ ਬੈਂਬੂ ਟਰੀ ਜਿਹੜਾ ਜ਼ਮੀਨ ਤੋਂ ਹੀ ਨਹੀਂ ਬਾਹਰ ਆਉਂਦਾ, ਪਰ ਜਦੋਂ ਬਾਹਰ ਆਉਂਦਾ ਨਾ ਉਹ ਵਾਧਾ ਦਿਸਦਾ, ਸਭ ਤੋਂ ਲੰਬਾ ਜਿਹੜਾ ਕੀ ਉਹਦਾ ਕੀ ਟਰੀ ਬਣਦਾ। ਸੋ ਇਹ ਉਹ ਚੀਜ਼ਾਂ ਵਾ ਜਿਹੜੀਆਂ ਮੈਨੂੰ ਮੋਟੀਵੇਟ ਕੀਤੀਆਂ ਸੀ ਮੇਰੇ ਸਟਰਗਲਿੰਗ ਟਾਈਮ ਦੇ ਵਿੱਚ। ਉਦੋਂ ਤਾਂ ਇੰਨੇ YouTube channel ਇੰਨੇ ਮੰਚ ਨਹੀਂ ਹੁੰਦੇ, ਉਹਨੇ ਇੰਸਟਾ ਤੇ ਰੀਲਸ ਨਹੀਂ ਹੁੰਦੀਆਂ ਸੀਗੀਆਂ। ਸੋ ਬਸ ਇੱਕੋ ਚੀਜ਼ ਦਾ ਖਿਆਲ ਰੱਖੋ, ਪੋਜ਼ਿਟਿਵਿਟੀ ਬੱਚੇ ਨੂੰ ਸਪਰੈਡ ਕਰੋ, ਬੱਚੇ ਦਾ ਹੌਸਲਾ ਵਧਾਓ। ਹਾਂ, ਜੇ ਬੱਚਾ ਗਲਤ ਵੀ ਹੈਗਾ ਉਹਨੂੰ ਪਿਆਰ ਦੇ ਨਾਲ ਰਾਹ ਤੇ ਪਾਓ। ਹੁਣ ਉਹ ਬੱਚੇ ਨਹੀਂ ਰਹਿ ਗਏ ਕਿ ਆਪਾਂ ਕਿ ਬੱਚੇ ਨੂੰ ਕਿ ਗੁੱਸੇ ਦੇ ਨਾਲ ਕਰ ਸਕਦੇ, ਪਿਆਰ ਦੇ ਨਾਲ, ਰਾਹ ਦੇ ਨਾਲ, ਐਗਜ਼ਾਮਪਲਸ ਦੇ ਕੇ ਕਿਸੇ ਪੋਜ਼ਿਟਿਵ ਬੰਦੇ ਦੀਆਂ। ਜੇ ਕੋਈ ਵੀ ਤੁਹਾਨੂੰ ਸੋਸ਼ਲ ਮੀਡੀਆ ਤੇ ਦੀਂਹਦਾ ਵਾ, ਜਰੂਰ ਪਿਨੈਕਲ ਐਜੂਕੇਸ਼ਨ ਦੀਆਂ ਵੀਡੀਓਜ਼ ਦੀਆਂ ਵੀ, ਤੇ ਜਰੂਰ ਤੁਸੀਂ ਵੀ ਜਿਹੜਾ ਕੀ ਆ, ਮੈਂ ਤਾਂ ਕਹੂੰਗਾ ਇਹੀ as as a parents, as a ਵੱਡਾ ਭੈਣ ਭਰਾ, ਜਿਹੜਾ ਕਿ ਸਾਡੀ ਡਿਊਟੀ ਹੈਗੀ ਆਪਣੇ ਬੱਚਿਆਂ ਨੂੰ ਸਾਨੂੰ ਸਿਰਫ ਮੋਟੀਵੇਟ ਰੱਖਣਾ ਚਾਹੀਦਾ।
ਬਿਲਕੁਲ ਜੀ। ਸੋ ਬਹੁਤ ਹੀ ਮਹੱਤਵਪੂਰਨ ਗੱਲਾਂ ਤੀਰਥ ਜੀ ਦੀਆਂ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ, ਹੋਰ ਕਲੈਰਿਟੀ ਲਈ ਤੀਰਥ ਜੀ ਨੂੰ ਟੈਲੀਫੋਨ ਕਰੋ, ਨਿੱਜੀ ਤੌਰ ਤੇ ਵੀ ਤੁਸੀਂ ਮਿਲ ਸਕਦੇ ਹੋ। ਬਹੁਤ ਧੰਨਵਾਦ।